ਕੱਲ ਫੇਰ ਇੱਕ ਬੇਕਸੂਰ ਵਪਾਰੀ ਅਬੋਹਰ ਦੇ ਅੰਦਰ ਐਕਸਟੋਰਸ਼ਨ ਦੇ ਕਰਕੇ ਮਾਰਿਆ ਗਿਆ। ਕੀ ਕਸੂਰ ਸੀ ਕਿ ਐਕਸਟੋਰਸ਼ਨ ਕਰਨ ਵਾਲੇ ਲਗਾਤਾਰ ਪੈਸੇ ਮੰਗ ਰਹੇ ਸੀਗੇ ਔਰ ਧਮਕੀਆਂ ਦੇ ਰਹੇ ਸੀਗੇ? ਔਰ ਦੂਜੇ ਪਾਸੇ ਸਾਰੀ ਪੁਲਿਸ ਸੁਰੱਖਿਆ ਜਿਹੜੀ ਆ, ਉਹ ਕੇਜਰੀਵਾਲ ਜੀ ਜਿਹੜੇ ਸੁਪਰ ਮੁੱਖ ਮੰਤਰੀ ਨੇ, ਮਨੀਸ਼ ਸਿਸੋਦੀਆ ਜੀ ਉਸ ਤੋਂ ਸੁਪਰ ਮੁੱਖ ਮੰਤਰੀ ਨੇ, ਸਤਿੰਦਰ ਜੈਨ ਜੀ ਉਸ ਤੋਂ ਸੁਪਰ ਮੁੱਖ ਮੰਤਰੀ ਨੇ, ਇੱਕ ਨਾਇਰ ਜੀ ਬੈਠੇ ਨੇ ਕੋਈ, ਇੱਕ ਉੱਥੇ ਵਿਭਵ ਜੀ ਬੈਠੇ ਨੇ, ਕੋਈ ਰਾਘਵ ਚੱਢਾ ਜੀ ਬੈਠੇ ਨੇ। ਇਹਨਾਂ ਸਭ ਦੇ ਉੱਤੇ ਸੌ ਸੌ ਦੋ ਦੋ ਸੌ ਗਨਮੈਨ ਦੀ ਸੁਰੱਖਿਆ ਤੇ ਲੱਗਾ ਹੈ ਦਿੱਲੀ ਔਰ Punjab ਅੰਦਰ। ਉਧਰੋਂ ਕਰਜ਼ਾ ਲੈ ਲੈ ਲੁੱਟੀ ਜਾ ਰਹੇ ਨੇ, ਪਚਾਸੀ ਸੌ ਕਰੋੜ ਰੁਪਏ ਦਾ ਕਰਜ਼ਾ ਹੋਰ ਲੈ ਲਿਆ। Punjab ਤੇ ਚਾਰ ਲੱਖ ਕਰੋੜ ਰੁਪਏ ਅੱਜ ਕਰਜ਼ਾ ਹੋ ਗਿਆ, ਚਾਰ ਲੱਖ ਕਰੋੜ ਰੁਪਇਆ, ਔਰ ਇਹ ਚੋਂ ਇੱਕ ਲੱਖ ਕਰੋੜ ਰੁਪਏ ਕੇਵਲ ਇਹਨਾਂ ਸਾਢੇ ਤਿੰਨ ਸਾਲਾਂ ਦੇ ਅੰਦਰ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਜੀ ਨੇ ਚੜ੍ਹਾ ਦਿੱਤਾ। ਹਰ ਰੋਜ਼ ਸੌ ਕਰੋੜ ਰੁਪਏ Punjab ਦੇ ਲੋਕੋ, ਜਦੋਂ ਤੁਸੀਂ ਸਵੇਰੇ ਉੱਠਦੇ ਜੇ ਤੇ ਤੁਹਾਡੇ ਤੇ ਸੌ ਕਰੋੜ ਰੁਪਏ ਕਰਜ਼ਾ ਹੋਰ ਚੜ੍ਹ ਚੁੱਕਿਆ ਹੁੰਦਾ। ਇਸ ਤਰੀਕੇ ਦੋਵੇਂ ਦੋਵੇਂ ਹੱਥਾਂ ਨਾਲ ਲੁੱਟਦੇ ਪਏ ਨੇ, ਕੁੱਟਦੇ ਪਏ ਨੇ, Punjab ਦਾ ਇੰਨਾ ਨੁਕਸਾਨ ਕਰਦੇ ਪਏ ਨੇ। ਇਹ ਸੁਪਰ ਮੁੱਖ ਮੰਤਰੀ ਬਣ ਕੇ ਅਰਵਿੰਦ ਕੇਜਰੀਵਾਲ ਜੀ ਜਿਹੜੀ ਸਰਕਾਰ ਆ, ਇਹ Punjab ਦੇ ਲੋਕਾਂ ਨਾਲ ਧੋਖਾ ਕਰਦੀ ਪਈ ਆ, Punjab ਨੂੰ ਬਰਬਾਦੀ ਦੀ ਕਗਾਰ ਤੇ ਲੈ ਜਾਂਦੀ ਪਈ ਆ, Punjab ਦਾ ਕਲਚਰ ਖਤਮ ਕਰਦੀ ਪਈ ਆ, Punjab ਦੇ ਸਾਰੇ ਪੈਸੇ ਦੇ ਸਰੋਤ ਖਤਮ ਕਰਦੀ ਪਈ ਆ ਔਰ ਲੁੱਟ-ਲੁੱਟ ਕੇ ਇਹ ਆਪਣੀ ਰਾਜਨੀਤੀ ਚਮਕਾਉਂਦੇ ਪਏ ਨੇ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਹਾਂ, ਕੁਛ ਤੇ ਸੋਚੋ, ਅਜੇ ਵੀ ਸਟੈਂਡ ਲੈ ਲਓ, ਹਟਾ ਤਾਂ ਤੁਹਾਨੂੰ ਮੁੱਖ ਮੰਤਰੀ ਦੇਣਾ ਹੀ ਆ, ਪਰ ਘੱਟੋ ਘੱਟ ਪੰਜਾਬੀਅਤ ਵਾਸਤੇ ਔਰ Punjab ਵਾਸਤੇ ਕੋਈ ਤੇ ਸਟੈਂਡ ਲੈ ਲਓ।